ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਗੁਰੂ ਘਰ ਦੇ ਵਿੱਚ ਖਾਸ ਤੌਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਦਰਮਿਆਨ ਗੁਰਦੁਆਰਾ ਸ੍ਰੀ ਕੋਠਰੀ ਸਾਹਿਬ ਸੁਲਤਾਨਪੁਰ ਲੋਧੀ ਜੋ ਕਿ ਇਤਿਹਾਸਕ ਗੁਰੂ ਘਰ ਦੇ ਵਿੱਚੋਂ ਇੱਕ ਹੈ ਇਸ ਗੁਰੂ ਘਰ ਦੇ ਵਿੱਚ ਮੋਦੀਖਾਨੇ ਦੇ مالک ਦੌਲਤ ਖਾਂ ਤੋਂ ਅਨਾਜ ਲੁੱਟਣ ਦੇ ਦੋਸ਼ ਦੇ ਵਿੱਚ ਗੁਰੂ ਜੀ ਨੂੰ 3 ਦਿਨ ਤੇ 3 ਰਾਤਾਂ ਤੱਕ ਰੱਖਿਆ ਗਿਆ ਸੀ ਤੇ ਜਦ ਹਿਸਾਬ ਲਿਆ ਗਿਆ ਤਾਂ ਪੈਸੇ ਵੱਧ ਗਏ ਸਨ ਤਿਉਂ ਤੀ ਦੱਸ ਦਈਏ ਕਿ ਜਦ ਵਧੇ ਹੋਏ ਪੈਸੇ ਨਵਾਬ ਨੇ ਗੁਰੂ ਜੀ ਨੂੰ ਦੇਣੇ ਚਾਹੇ ਤਾਂ ਗੁਰੂ ਜੀ ਨੇ ਦੇਣ ਤੋਂ ਇਨਕਾਰ ਕਰ ਦਿੱਤੇ ਸਕਤੇ ਤਨ ਗਰੀਬਾਂ ਦੇ ਵਿੱਚ ਵੰਡਣ ਦੇ ਆਦੇਸ਼ ਦਿੱਤੇ ਜੈ ਤੇ ਤਨ ਗਰੀਬਾਂ ਦੇ ਵਿੱਚ ਵੰਡਣ ਦੇ ਆਦੇਸ਼ ਦਿੱਤੇ ਸ ਗੁਰੂ ਜੀ ਨੇ ਖੁਦ ਮੋਦੀ ਖਾਨੇ ਦੀ ਨੌਕਰੀ ਛੱਡ ਦਿੱਤੀ ਸੀ ਤੇ ਉਸੇ ਗੁਰੂ ਘਰ ਦੇ ਵਿੱਚ ਆ ਦੇਖੋ ਕਿੰਨੀਆਂ ਰੌਣਕਾਂ ਤੇ ਸਜਾਵਟ ਕੀਤੀ ਗਈ ਹੈ ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਨਤਮਸਤਕ ਹੁਣ ਪਹੁੰਚ ਰਹੇ ਨੇ ਦੱਸ ਦਈਏ ਕਿ ਇੱਥੇ ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਸੀ ਇਹ ਇਤਿਹਾਸਿਕ ਜੀ ਜਗ੍ਹਾ ਹੈ ਗੁਰਦੁਆਰਾ ਊਠੀ ਸਾਹਿਬ ਵਿਖੇ ਆਪਾਂ ਖੜੇ ਆ ਸਭ ਤੋਂ ਪਹਿਲਾਂ ਮੈਂ 555 ਸਾਲ ਜਿਹੜੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਗੁਰੂ ਸਾਹਿਬ ਦਾ ਇਹ 555 ਸਾਲਾ ਬੜੀ ਸ਼ਰਧਾ ਉਰਕ ਮਨਾਇਆ ਜਾ ਰਿਹਾ ਹੈ ਔਰ ਸੰਗਤਾਂ ਕਾਫੀ ਬਾਰੋਂ ਵਿਦੇਸ਼ਾਂ ਤੋਂ ਇਲਾਕੇ ਦੀ ਪੰਜਾਬ ਤੋਂ ਬਾਹਰੋਂ ਸਟੇਟਾਂ ਤੋਂ ਬਹੁਤ ਭਾਰੀ ਇਤਦਾਦ ਵਿੱਚ ਇੱਥੇ ਆਉਂਦੀਆਂ ਨੇ ਔਰ ਗੁਰੂ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਇਸੇ ਤਰ੍ਹਾਂ ਇਹ ਜਿਸ ਜਿੱਸੇ ਅੱਪਾ ਜਗ੍ਹਾ ਤੇ ਖੜੇ ਆ ਇੱਕ ਗੁਰਦੁਆਰਾ ਸਾਹਿਬ ਕੋਠੀ ਸਾਹਿਬ ਹੈ ਇੱਥੇ ਗੁਰੂ ਸਾਹਿਬ ਦੇ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜਿਹਦੇ ਜੋ ਪਤੀ ਸੀਗੇ ਉਹਨਾਂ ਦੇ ਗੁਰੂ ਸਾਹਿਬ ਇੱਥੇ ਉਹਨਾਂ ਦੇ ਕੋਲ ਘਰ ਆਏ ਉੱਤੇ ਜੋ ਕਿ ਅੱਜ ਵੀ ਸਥਾਨ ਹੈਗਾ ਸਿੱਖਾ ਮੱਲੇ ਔਰ ਇੱਥੇ ਉਹਨਾਂ ਨੇ ਉਹਨਾਂ ਨੂੰ ਮੋਦੀ ਖਾਨੇ ਜੀ ਨਵਾਬ ਮੋਦੀ ਖਾਨੇ ਦੇ ਤੇਜ਼ੀ ਮੋਦੀ ਉਹਨਾਂ ਨੂੰ ਜੌਬ ਲੈ ਦਿੱਤੀ ਔਰ ਉਹ ਗੁਰੂ ਸਾਹਿਬ ਦੀ ਲਿਵ ਉਸ ਅਕਾਲ ਪੁਰਖ ਨਾਲ ਲੱਗੀ ਹੋਈ ਸੀ ਉਹ 13 ਤੋਂ ਬਾਅਦ 13 13 ਕਰਕੇ ਸੰਗਤਾਂ ਨੂੰ ਰਾਸ਼ਨ ਲਟਾਈ ਜਾਂਦੇ ਸੀਗੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਔਰ ਉਸ ਸ਼ਿਕਾਇਤ ਤੋਂ ਬਾਅਦ ਉਹ ਜਿਹੜੇ ਖਾਲੂ ਬੰਦਿਆਂ ਨੇ ਫਿਰ ਉਹਦੇ ਮੋਦੀ ਖਾਨੇ ਦਾ ਸਾਬਕਾ ਤਾਬ ਕਰਵਾਇਆ ਜਿਹਦੇ ਵਿੱਚ ਉਸ ਸਮੇਂ ਦੀ ਕਰੰਸੀ ਜਿਹੜੀ ਸੀਗੀ ਉਹ 760 ਉਸ ਸਮੇਂ ਦੇ ਜਿਹੜੇ ਸੀਗੀ ਕਰੰਸੀ ਉਹ ਵੱਧ ਨਿਕਲੇ ਔਰ ਇਹ ਜਗਾ ਜਿਹੜੀ ਆ ਜਿਹਦੇ ਆਪਾਂ ਖੜੇ ਆ ਗੋਠੀ ਸਾਹਿਬ ਗੁਰਦੁਆਰਾ ਇੱਥੇ ਸਾਰੀਆਂ ਸੰਗਤਾਂ ਜਿਹੜੇ ਵਪਾਰੀ ਲੋਕ ਆ ਸਾਰੇ ਇੱਥੇ ਆ ਕੇ ਵਾਦੇ ਲਈ ਮੱਥਾ ਟੇਕਦੇ ਆ ਔਰ ਜੋ ਵੀ ਮਨੋ ਕਾਮਨਾ ਲੈ ਕੇ ਇੱਥੇ ਹੁੰਦੇ ਗੁਰਦੁਆਰਾ ਕੋਠੀ ਸਾਹਿਬ ਉਹਨਾਂ ਦੀ ਸ਼ਰਧਾ ਪੂਰੀ ਹੁੰਦੀ ਆ ਔਰ ਇਤਿਹਾਸਿਕ ਗੁਰਦੁਆਰਾ ਵਾ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ ਔਰ ਸਾਰੇ ਤਕਰੀਬਨ ਜਿੰਨੀ ਸੰਗਤ ਹੁੰਦੀ ਆ ਇੱਥੇ ਮਹਾਰਾਜ ਜੀਆ ਸ਼ੁਭ ਕਾਮਨਾਵਾਂ ਲੈ ਕੇ ਸ਼ੁਭ ਕਾਮਨਾਵਾਂ ਲੈ ਕੇ ਜਾਂਦੇ ਆ ਔਰ ਬਹੁਤ ਕੁਝ ਔਰ ਬੜੇ ਸੰਗਤਾਂ ਨੂੰ ਇੱਥੇ ਬਹੁਤ ਕੁਝ ਪ੍ਰਾਪਤ ਹੁੰਦਾ ਜੋ ਮਨ ਵਿੱਚ ਲੈ ਕੇ ਹੁੰਦੇ ਆ ਗੁਰੂ ਮਹਾਰਾਜ ਉਹਦੀਆਂ ਪੂਰੀਆਂ ਕਰਦੇ ਆ ਇਹ ਬਹੁਤ ਵੱਡਾ ਇਤਿਹਾਸਿਕ ਜਗ੍ਹਾ ਹੈਗੀ ਆ ਗੁਰਦਾਰਾ ਕੋਟੇ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਪਾਵਨ ਪਿੱਤਰ ਸਥਾਨ ਗੁਰਦੁਆਰਾ ਕੋਟਲੀ ਸਾਹਿਬ ਹੈ ਜਿੱਥੇ ਕਮਾਰਾ ਸਾਹਿਬ ਤਪ ਕੀਤਾ ਗਿਆ ਇਸ ਟਾਈਮ ਪੂਰੇ ਜਗਤ ਵਿੱਚ ਮਹਾਰਾਜ ਦਾ 555 ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ ਸੂਹ ਸੰਗਤ ਵੱਲੋਂ ਕਮੇਟੀਆਂ ਵੱਲੋਂ ਵਿਦੇਸ਼ ਵਿਦੇਸ਼ੀਆਂ ਸੰਗਤਾਂ ਵੱਲੋਂ ਆਰਾਮ ਲੈ ਕਰਕੇ ਮਹਾਰਾਜ ਦਾ ਪਾਵਨ ਪਿੱਤਰ ਪ੍ਰਕਾਸ਼ ਦਿਹਾੜਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਪੂਰੇ ਜਗਤ ਵਿੱਚ ਇਸ ਸਥਾਨ ਗੁਰਦੁਆਰਾ ਕੋਟਲੀ ਸਾਹਿਬ ਹੈ ਜਿੱਥੇ ਕਿ ਮਹਾਰਾਜਾ ਸਾਹਿਬ ਤਾਬ ਕੀਤਾ ਗਿਆ ਜਿਰੋਂ ਮਾਰ ਹੈ 13 13 ਤੋਲ ਕੇ अनेका ਗਰੀਬਾਂ ਲੋੜਵੰਦਾਂ ਝੋਲੀਆਂ ਪਰੀਆਂ ਤਾਂ ਕੋਈ ਇਰਖਾਲੂ ਲੋਕਾਂ ਵੱਲੋਂ ਮਾਰ ਸ਼ਿਕਾਇਤ ਕੀਤੀ ਗਦੌਲਕਦੌਲ ਖਾਨੋਦੀ ਪਾਸ ਕਿ ਆਪ ਜੀ ਦਾ ਮੋਦੀ ਮੋਦੀ ਖਾਨੋਂ ਲਟਾਈ ਜਾ ਰਿਹਾ ਹੈ ਜਿਦੋਂ ਇਸ ਸਥਾਨ ਤੇ ਮਹਾਰਾਜ ਨੂੰ ਲਿਆਂਕ ਕਰਕੇ ਸਾਹ ਤਾਬ ਕੀਤਾ ਗਿਆ ਤੇ ਮਹਾਰਾਜ 760 ਪੀਵਾ ਨਿਕਲੇ ਇੱਥੇ ਮਹਾਰਾਜ ਦਾ ਵਾਅਦਾ ਹੋਇਆ ਤੇ ਹੁਣ ਵੀ ਜੋ ਦੁਕਾਨਦਾਰ ਹਨ ਜਾਂ ਕਾਰੋਬਾਰੀ ਲੋਕ ਹਨ ਇੱਥੇ ਇਸ ਸਥਾਨ ਤੇ ਪਾਵਨ ਸਿੱਤ ਸਥਾਨ ਤੇ ਨਾਕਮਸਤਕ ਹੁੰਦੇ ਹਨ ਤੇ ਮਹਾਰਾਜ ਵੀ ਉਹਨਾਂ ਦੇ ਕਾਰੋਬਾਰਾਂ ਵਿੱਚ ਵਾਧਾ ਕਰਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ